ਆਜ਼ਾਦੀ ਦੀ ਲੜਾਈ ਦੀਆਂ ਸ਼ਹਾਦਤਾਂ ਬਾਰੇ, ਗਦਰੀ ਬਾਬਿਆਂ ਬਾਰੇ ਫਿਲਮ Guru Nanak Jahaz ਦੇਖਣ ਦਾ ਮੌਕਾ ਮਿਲਿਆ। ਕਾਮਾਗਾਟਾ ਮਾਰੂ ਜਹਾਜ਼ ਦੀਆਂ ਕਹਾਣੀਆਂ ਜਿਹੜੀਆਂ ਉਹ ਸੁਣਦੇ ਰਹੇ ਹਾਂ। ਮੂਵੀ ਦੇ ਵਿੱਚ ਦੋ ਢਾਈ ਘੰਟਿਆਂ 'ਚ ਬੜਾ ਔਖਾ ਕੰਮ ਹੈ, ਉਹਨੂੰ ਸਾਰੇ ਨੂੰ ਸਮੁੰਦਰ ਨੂੰ ਕੁੱਜੇ 'ਚ ਬੰਦ ਕਰਨ ਵਾਲੀ ਗੱਲ ਹੈ। ਉੱਨੀ ਸੌ ਚੌਦਾਂ ਦੀਆਂ ਉਸ ਵੇਲੇ ਦਾ ਮਾਹੌਲ, ਉਸ ਵੇਲੇ ਦੀਆਂ ਗੱਡੀਆਂ ਲੈਣੀਆਂ, ਉਸ ਵੇਲੇ ਦੇ ਪਹਿਰਾਵੇ ਦਾ ਫਰਕ, ਸਾਡੇ ਪੁਰਖਿਆਂ ਦੀਆਂ ਆਜ਼ਾਦੀ ਦੀ ਲੜਾਈ ਦੀਆਂ ਸ਼ਹਾਦਤਾਂ ਬਾਰੇ, ਗਦਰੀ ਬਾਬਿਆਂ ਬਾਰੇ ਬਣੀ ਫਿਲਮ ਪੰਜਾਬੀ ਦੀ Guru Nanak Jahaz ਦੇਖਣ ਦਾ ਮੌਕਾ ਮਿਲਿਆ। ਔਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਮੈਂ ਅਕਸਰ ਇਹ ਗੱਲ ਸਟੇਜਾਂ 'ਤੇ ਵੀ ਕਹਿਣਾ ਕਿ ਸਾਡੇ ਪੁਰਖਿਆਂ ਦੀਆਂ ਕੁਰਬਾਨੀਆਂ ਬਾਰੇ ਜਾਂ ਆਜ਼ਾਦੀ ਸਾਨੂੰ ਕਿਸ ਭਾਅ ਪਈ, ਇਹਦੇ ਬਾਰੇ ਜ਼ਰੂਰ ਅਗਲੀਆਂ ਪੀੜ੍ਹੀਆਂ ਨੂੰ ਪਤਾ ਹੋਣਾ ਚਾਹੀਦਾ। ਅਸੀਂ ਸਕੂਲ 'ਚ ਬਾਬਾ ਸੋਹਣ ਸਿੰਘ ਭਕਨਾ ਦਾ ਪਾਠ ਵੀ ਪਾਠਕ੍ਰਮ ਦੇ ਵਿੱਚ ਪੜ੍ਹਦੇ ਰਹੇ ਹਾਂ। ਉਹਨਾਂ ਦੀ ਕਾਮਾਗਾਟਾ ਮਾਰੂ ਜਹਾਜ਼ ਦੀਆਂ ਕਹਾਣੀਆਂ ਜਿਹੜੀਆਂ ਉਹ ਸੁਣਦੇ ਰਹੇ ਹਾਂ, ਪਰ ਉਹਨੂੰ ਇੱਕ ਮੂਵੀ ਦੇ ਵਿੱਚ ਦੋ ਢਾਈ ਘੰਟਿਆਂ 'ਚ ਬੜਾ ਔਖਾ ਕੰਮ ਹੈ, ਉਹਨੂੰ ਸਾਰੇ ਨੂੰ ਸਮੁੰਦਰ ਨੂੰ ਕੁੱਜੇ 'ਚ ਬੰਦ ਕਰਨ ਵਾਲੀ ਗੱਲ ਹੈ। ਮੈਂ ਪ੍ਰੋਡਿਊਸਰ ਅਤੇ ਡਾਇਰੈਕਟਰ ਯੰਗ ਨੇ ਤੇ ਮੈਂ ਉਹਨਾਂ ਨੂੰ ਵਧਾਈ ਦਿੰਦਾ। ਇਹੋ ਜਿਹੀਆਂ ਫਿਲਮਾਂ ਬਣਾਉਣ ਵੇਲੇ ਬਹੁਤ ਸਾਰੀਆਂ ਚੀਜ਼ਾਂ ਦਾ ਖਿਆਲ ਰੱਖਣਾ ਪੈਂਦਾ। ਉੱਨੀ ਸੌ ਚੌਦਾਂ ਦੀਆਂ ਉਸ ਵੇਲੇ ਦਾ ਮਾਹੌਲ, ਉਸ ਵੇਲੇ ਦੀਆਂ ਗੱਡੀਆਂ ਲੈਣੀਆਂ, ਉਸ ਵੇਲੇ ਦੇ ਪਹਿਰਾਵੇ ਦਾ ਫਰਕ, ਬਹੁਤ ਬਰੀਕੀ ਨਾਲ ਇਹ ਚੀਜ਼ਾਂ ਕੰਟੀਨਿਊਟੀ ਜਿਹੜੀ ਉਹ ਦੇਖਣੀ ਪੈਂਦੀ ਹੈ। ਸੋ ਸਾਰੀ ਟੀਮ ਨੂੰ ਜਿਨ੍ਹਾਂ ਨੇ ਪਰਦੇ ਦੇ ਪਿੱਛੇ ਵੀ ਕੰਮ ਕੀਤਾ, ਉਹਨਾਂ ਨੂੰ ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ, ਕਿਉਂਕਿ ਪੰਜਾਬੀ ਸਿਨੇਮਾ ਬਹੁਤ ਵੱਡਾ ਹੋ ਗਿਆ। ਬਾਲੀਵੁੱਡ ਜਿਹੜਾ ਹੁਣ ਉਹ ਹਾਲ ਹਾਲੀਵੁੱਡ ਅਤੇ ਬਾਲੀਵੁੱਡ ਦੇ ਬਰਾਬਰ ਟੱਕਰ ਦਿੰਦਾ। ਸਾਡੇ ਕੋਲੇ ਆਪਣੇ ਇਤਿਹਾਸ ਦੀਆਂ ਇੰਨੀਆਂ ਫਿਲਮਾਂ ਪਈਆਂ ਨੇ, ਸਾਡੇ ਕੋਲੇ ਆਪਣਾ ਹੀ ਇਤਿਹਾਸ ਇੰਨਾ ਪਿਆ ਕਿ ਅਸੀਂ ਫਿਲਮਾਂ ਬਣਾਉਂਦੇ ਬਣਾਉਂਦੇ ਥੱਕ ਜਾਂਗੇ, ਜਿੰਨੀਆਂ ਕੁਰਬਾਨੀਆਂ ਸਾਡੇ ਲੋਕਾਂ ਨੇ ਕੀਤੀਆਂ ਨੇ। ਅਤੇ ਕਾਮਾਗਾਟਾ ਮਾਰੂ ਜਿਹੜਾ ਜੋ ਜੋਸ਼, ਜੋ ਪ੍ਰੇਰਨਾ ਉਹਨਾਂ ਉਹਨਾਂ ਨੇ ਹਾਂਗਕਾਂਗ ਤੋਂ ਵੈਨਕੂਵਰ, ਵੈਨਕੂਵਰ ਨਹੀਂ ਵੜਨ ਦਿੱਤੇ ਤਾਂ ਫਿਰ ਕਲਕੱਤੇ, ਕਲਕੱਤੇ ਨਹੀਂ ਵੜਨ ਦਿੱਤੇ ਤਾਂ ਸ਼ਹੀਦੀਆਂ ਹੋ ਗਈਆਂ। ਸੋ ਆਜ਼ਾਦੀ ਜਿਹੜੀ ਹੈ, ਮੈਂ ਫਿਰ ਕਹਿਣਾ ਕਿ ਬਹੁਤ ਮਹਿੰਗੇ ਭਾਅ ਪਈ ਹੈ ਪੰਜਾਬੀਆਂ ਨੂੰ ਖਾਸ ਤੌਰ ਤੇ। ਆਜ਼ਾਦੀ ਤੋਂ ਬਾਅਦ ਵੀ ਸਾਡਾ ਦਸ ਲੱਖ ਬੰਦਾ ਸਾਡਾ ਆਜ਼ਾਦੀ ਪੰਦਰਾਂ ਅਗਸਤ ਤੋਂ ਬਾਅਦ ਆਪਾਂ ਨੂੰ ਬਜ਼ੁਰਗ ਸਾਨੂੰ ਹੱਲੇ ਵੇਲੇ ਦੱਸਦੇ ਆ, ਜੇ ਉਹਨਾਂ ਨੇ ਉਮਰ ਵੀ ਦੱਸਣੀ ਹੋਵੇ ਉਹ ਇਹ ਦੱਸਦੇ ਆ ਕਿ ਹੱਲਿਆਂ ਵੇਲੇ ਮੈਂ ਪੰਜ ਸਾਲ ਦਾ ਸੀ। ਮਤਲਬ ਜੇ ਉੱਨੀ ਸੌ ਬਿਆਲੀ ਨਹੀਂ ਕਹਿਣਾ ਆਉਂਦਾ ਤਾਂ ਇੰਨੇ ਨਾਲ ਸਮਝਾ ਦਿੰਦੇ ਨੇ ਕਿ ਸੰਤਾਲੀ ਜੇ ਹੱਲੇ ਪਏ ਸੀ ਤਾਂ ਪੰਜ ਸਾਲ ਦਾ ਸੀ। ਸੋ ਹੱਲਿਆਂ ਵੇਲੇ ਦਾ ਜਿਹੜਾ ਜ਼ਮਾਨਾ ਉਹ ਵੀ ਸਾਡੇ ਸਾਨੂੰ ਹੀ ਝੱਲਣਾ ਪਿਆ। ਹਰ ਮਾਰ, ਹਰ ਹਰ ਮਤਲਬ ਜੋ ਸੰਕਟ ਚਾਹੇ ਦੇਸ਼ ਤੇ ਆਵੇ, ਹੱਲ ਵੀ ਪੰਜਾਬੀ ਕਰਦੇ ਆ, ਝੱਲਦੇ ਵੀ ਪੰਜਾਬੀ ਹੈ। ਸੋ ਬਹੁਤ ਵਧੀਆ ਫਿਲਮ ਦੇਖਣ ਦਾ ਮੌਕਾ ਮਿਲਿਆ ਮੈਨੂੰ। ਸਾਰਿਆਂ ਨੂੰ ਇਹ ਫਿਲਮ ਦੇਖ ਕੇ ਆਪਣੇ ਬੱਚਿਆਂ ਨੂੰ ਸਾਡੇ ਇਤਿਹਾਸ ਬਾਰੇ ਜਾਣਕਾਰੀ ਜਾਣੀ ਦੇਣੀ ਚਾਹੀਦੀ।
ਸੀਐਮ ਸਾਹਿਬ, ਕਿਉਂਕਿ ਹੁਣ ਗੱਲ ਫਿਲਮ ਦੀ ਹੋ ਰਹੀ ਹੈ ਤੇ ਇਸ ਤਰ੍ਹਾਂ ਦੀਆਂ ਫਿਲਮਾਂ ਜਦੋਂ ਬਣਦੀਆਂ ਨੇ, ਇਸ ਤੋਂ ਪਹਿਲਾਂ ਵੀ ਬਹੁਤ ਫਿਲਮਾਂ ਬਣੀਆਂ, ਇਤਿਹਾਸ ਬੱਚਿਆਂ ਨੂੰ ਮੈਨੂੰ ਲੱਗਦਾ ਈਜ਼ੀ ਪਤਾ ਲੱਗਦਾ। ਇੱਕ ਪਾਸੇ ਤਾਂ ਇੱਦਾਂ ਦੇ ਉਪਰਾਲੇ, ਇੱਕ ਪਾਸੇ ਇਤਰਾਜ਼ਯੋਗ ਕੰਟੈਂਟ ਵੀ, ਖਾਸ ਕਰਕੇ ਸਾਡੇ ਪੰਜਾਬ ਦੇ ਕਲਚਰ ਦੇ ਵਿੱਚ ਵੀ ਇੱਦਾਂ ਦੀਆਂ ਚੀਜ਼ਾਂ ਚੱਲਦੀਆਂ। ਹਾਲਾਂਕਿ ਤੁਸੀਂ ਅਸਲੇ ਵਾਲੇ ਕਲਚਰ ਤੇ ਬਹੁਤ ਕਾਰਵਾਈ ਸਖਤ ਕੀਤੀ, ਲੱਗਦਾ ਹੈ ਕਿ ਇਸ ਪਾਸੇ ਵੀ ਪੰਜਾਬ ਆਪਣੇ ਲੈਵਲ ਤੇ ਕੋਈ ਸਟੈਪ ਚੱਕ ਸਕਦਾ?
ਦੇਖੋ ਦੇਖੋ ਇਤਿਹਾਸਕ ਫਿਲਮਾਂ ਦੇ ਵਿੱਚ ਬਹੁਤ, ਮੈਂ ਪਹਿਲਾਂ ਵੀ ਕਿਹਾ ਕਿ ਬਹੁਤ ਜ਼ਿਆਦਾ ਬਰੀਕੀ ਦੇ ਵਿੱਚ ਚੱਲ ਕੋਈ ਇਤਿਹਾਸਕ ਗਲਤੀ ਨਾ ਹੋ ਜੇ ਜਾਂ ਇਤਿਹਾਸ ਨੂੰ ਤਰੋੜ ਤਰੋੜ ਮਰੋੜ ਕੇ ਨਾ ਪੇਸ਼ ਕਰ ਦਿੱਤਾ ਜਾਵੇ। ਮਤਲਬ ਪਿਛਲੇ ਦਿਨੀ ਕਈ ਸਾਲ ਪਹਿਲਾਂ ਸ਼ਹੀਦ ਆਜ਼ਮ ਭਗਤ ਸਿੰਘ ਤੇ ਤਿੰਨ ਫਿਲਮਾਂ ਇਕੱਠੀਆਂ ਆਈਆਂ ਸੀ। ਇੱਕ ਫਿਲਮ ਦੇ ਵਿੱਚ ਤਾਂ ਭਗਤ ਸਿੰਘ ਦਰਖਤਾਂ ਦੇ ਵਿੱਚ ਭੱਜ ਭੱਜ ਕੇ ਗਾਣੇ ਗਾ ਰਹੇ। ਕਦੋਂ ਗਾਣੇ ਗਾ ਰਹੇ? ਤੁਸੀਂ ਕਿਉਂ ਤੋੜ ਮਰੋੜ ਕੇ ਪੇਸ਼ ਕਰੀ ਜਾਂਦੇ ਹੋ? ਤੁਹਾਨੂੰ ਗਾਣਿਆਂ ਬਿਨਾਂ ਮਤਲਬ ਲੱਗਦਾ ਨਹੀਂ ਕਿ ਵੀ ਸਾਡੀ ਫਿਲਮ ਜਿਹੜੀ ਹੈ ਹਿੱਟ ਹੋ ਜਾਊਗੀ? ਮਤਲਬ ਇਹੋ ਜਿਹੀਆਂ ਇਸ ਫਿਲਮ ਦੇ ਵਿੱਚ ਕੋਈ ਇੱਦਾਂ ਦੀ ਮੈਨੂੰ ਲੱਗੀ ਨਹੀਂ ਕਿ ਕੋਈ ਇਤਿਹਾਸ ਨੂੰ ਤਰੋੜਿਆ ਮਰੋੜਿਆ ਜਾ ਰਿਹਾ।
ਸੀਐਮ ਸਾਹਿਬ, ਮੇਰਾ
ਪਰ ਜੇ ਫਿਊਚਰ ਦੇ ਵਿੱਚ ਵੀ ਮੈਂ ਸਾਡੇ ਆਰਟਿਸਟ ਭਰਾਵਾਂ ਨੂੰ ਵੀ ਬੇਨਤੀ ਕਰਦਾ ਰਹਿੰਦਾ, ਕਰਮਜੀਤ ਉਹਨਾਂ ਦੇ ਜਿਹੜੀ ਇਫਟਾ ਦੇ ਪਾਪਟਾ ਪਾਪਟਾ ਦੇ ਪ੍ਰਧਾਨ ਵੀ ਨੇ, ਸਾਰੇ ਕਲਾਕਾਰ ਮਿਲਦੇ ਰਹਿੰਦੇ ਕਿ ਇਹੋ ਜਿਹੇ ਗਾਣੇ ਨਾ ਗਾਓ ਜਿਹਦੇ ਨਾਲ ਹਥਿਆਰ ਪ੍ਰਮੋਟ ਹੋਣ, ਵਾਇਲੈਂਸ ਪ੍ਰਮੋਟ ਹੋਵੇ ਜਾਂ ਨਸ਼ੇ ਪ੍ਰਮੋਟ ਹੋਣ। ਸੋ ਵੈਸੇ ਤਾਂ ਅਸੀਂ ਕਰ ਰੱਖਿਆ ਕਿ ਜੇ ਕੋਈ ਫੇਸਬੁੱਕ 'ਤੇ ਵੀ ਹਥਿਆਰ ਹਥੂਰ ਦੀ ਕੋਈ ਪ੍ਰਦਰਸ਼ਨੀ ਕਰੂਗਾ ਤੇ ਪਰਚੇ ਵੀ ਦਰਜ ਹੋਏ, ਬਹੁਤ ਘੱਟ ਵੀ ਗਿਆ ਅੱਗੇ ਨਾਲੋਂ।
ਕੋਈ ਸੀਐਮ ਸਾਹਿਬ ਇਤਰਾਜ਼ਯੋਗ ਕੋਈ ਜਿੱਦਾਂ ਕੰਟੈਂਟ ਅੱਜ ਕੱਲ੍ਹ ਪਰੋਸਿਆ ਜਾ ਰਿਹਾ
ਪਰ ਸਾਡੇ ਕੋਲ ਸਾਡੇ ਕੋਲ ਚਰਖੇ, ਸਾਡੇ ਕੋਲ ਫੁਲਕਾਰੀਆਂ, ਸਾਡੇ ਵਿਰਸੇ 'ਚ ਤਾਂ ਇੰਨਾ ਕੁਝ ਪਿਆ ਕਿ ਜਦੋਂ ਮਰਜ਼ੀ ਗਾਣੇ ਗਾਈ ਜਾਓ, ਗੀਤ ਗਾਈ ਜਾਓ। ਬੜੇ ਚੰ ਅੱਛੇ ਆਰਟਿਸਟ ਵੀ ਨੇ ਸਾਰੇ, ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਪਰ ਸਸਤੀ ਸ਼ੋ ਸ਼ੋਹਰਤ ਵਾਸਤੇ ਇਸ ਤਰ੍ਹਾਂ ਦਾ ਜੇ ਕੋਈ ਸਮਾਜ ਨੂੰ ਮਤਲਬ ਕੋਈ ਗਲਤ ਸੇਧ ਦੇਊਗਾ ਤਾਂ।
ਸਾਡੇ ਕਲਚਰ ਨੂੰ।
ਨੰਬਰ ਦੋ ਤੇ ਜੇ ਕੋਈ ਇਸ ਤਰ੍ਹਾਂ ਦਾ ਪ੍ਰਦਰਸ਼ਨੀ ਜਾਂ ਕੋਈ ਹੋਰ ਕਰਨ ਦੀ ਕੋਸ਼ਿਸ਼ ਕਰੂਗਾ ਕਿ ਇਕੱਲੇ ਹਥਿਆਰ ਜਾਂ ਕੋਈ ਚੱਕ ਦਿਆਂਗੇ, ਮਾਰ ਦਿਆਂਗੇ, ਵੱਢ ਦਿਆਂਗੇ ਆ, ਤਾਂ ਇਹ ਮਤਲਬ ਸਾਡੇ ਕਲਚਰ ਦਾ ਹਿੱਸਾ ਨਹੀਂ ਹੈਗਾ। ਸਾਡੀਆਂ ਲੜਾਈਆਂ ਜਿਹੜੀਆਂ ਨੇ ਉਹ ਜ਼ੁਲਮ ਦੇ ਵਿਰੁੱਧ ਰਹੀਆਂ ਨੇ। ਇਹ ਨਹੀਂ ਹੈਗਾ ਕਿ ਅਸੀਂ ਬਸ ਅਸੀਂ ਗਲੀਆਂ 'ਚ ਹੀ ਅਸੀਂ ਪਿਸਤੌਲ ਚੱਕੀ ਫਿਰਦੇ ਹਾਂ। ਲੜਾਈਆਂ ਸਾਡੀਆਂ ਜ਼ੁਲਮ ਦੇ ਵਿਰੁੱਧ ਰਹੀਆਂ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਲੈ ਕੇ ਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਤੋਂ ਲੈ ਕੇ ਅਸੀਂ ਮਤਲਬ ਕੁਰਬਾਨੀਆਂ ਦਿੱਤੀਆਂ ਦੂਜੇ ਧਰਮਾਂ ਨੂੰ ਬਚਾਉਣ ਵਾਸਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ। ਸੋ ਮਤਲਬ ਸਾਡਾ ਇਹ ਨਹੀਂ ਹੈਗਾ ਕਿ ਅਸੀਂ ਅਸੀਂ ਲੜਾਕੀ ਕੌਮ ਆ ਵੀ ਲੜਦੇ ਹੀ ਫਿਰਦੇ ਹਾਂ ਇੱਕ ਦੂਜੇ ਦੇ ਵਿੱਚ ਵੱਜਦੇ। ਨੋ, ਸਾਡੇ ਤੇ ਜਦੋਂ ਸੰਕਟ ਪੈਂਦਾ ਅਸੀਂ ਉਦੋਂ ਰਿਐਕਟ ਕਰਦੇ ਹਾਂ। So offence is a best defence, ਇਸ ਫਿਲਮ ਦੇ ਵਿੱਚ ਵੀ ਡਾਇਲੋਗ ਹੈਗਾ, ਠੀਕ ਹੈ ਨਾ? ਸੋ ਇਸ ਕਰਕੇ ਆਜ਼ਾਦੀ ਵੇਲੇ ਵੀ ਸਾਡੇ ਤੇ ਮਤਲਬ ਜਦੋਂ ਗੋਲੀਆਂ ਚੱਲੀਆਂ ਤਾਂ ਅਸੀਂ ਫਿਰ ਉੱਠੇ, ਅਸੀਂ ਤਾਂ ਫਿਰ ਸਿਕੰਦਰ ਨੂੰ ਰੋਕਣ ਵਾਲੇ ਵੀ ਅਸੀਂ ਹਾਂ, ਜਿਹੜਾ ਕਹਿੰਦੇ ਸੀ ਦੁਨੀਆ ਦਾ ਜੋ ਜੀਤਾ ਵਹੀ ਸਿਕੰਦਰ, ਕਹਾਵਤਾਂ ਬਣ ਗਈਆਂ ਸੀ।
ਸੀਐਮ ਸਾਹਿਬ, ਸਰਕਾਰ ਵਾਲੇ ਪਾਸੇ
ਸੀਐਮ ਸਾਹਿਬ, ਇੱਕ ਵਾਰ ਫਿਰ ਤੋਂ ਸੀਐਮ ਸਾਹਿਬ, ਬਾਰਡਰ ਤੇ ਇੱਕ ਵਾਰ ਫਿਰ ਤੋਂ ਤਣਾਅ ਦੀ ਸਥਿਤੀ ਹੈ, ਜੰਗ ਦੇ ਹਾਲਾਤ ਬਣੇ ਹੋਏ ਨੇ। ਪਹਿਲਗਾਮ ਦੇ ਵਿੱਚ ਜਿਹੜਾ ਅਟੈਕ ਹੋਇਆ, ਕੱਲ ਮੌਕ ਡਰਿਲ ਵੀ ਹੋਣ ਜਾ ਰਹੀ ਹੈ ਪੰਜਾਬ ਦੇ ਵਿੱਚ ਵੀ ਵੀ ਥਾਵਾਂ ਦੇ ਉੱਪਰ।
ਕਿਸ ਤਰ੍ਹਾਂ ਦੀਆਂ ਹਦਾਇਤਾਂ ਨੇ ਜੀ ਪੰਜਾਬ ਨੂੰ?
ਕਿਸ ਤਰ੍ਹਾਂ ਦੇਖਦੇ ਹੋ ਸਰ ਸਾਰੇ ਹਾਲਾਤਾਂ ਨੂੰ?
ਕੱਲ੍ਹ ਨੂੰ ਛੇ ਵਜੇ ਮੌਕ ਡਰਿਲ ਹੋਊਗੀ, ਜਿਹਦੇ ਵਿੱਚ ਬਲੈਕ ਆਊਟ, ਸਾਰੀਆਂ ਲਾਈਟਾਂ ਬੰਦ ਕਰਕੇ ਕਿਵੇਂ ਜੇ ਕੱਲ੍ਹ ਨੂੰ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ। ਅਸੀਂ ਤਾਂ ਪਹਿਲਾਂ ਦੁਆ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਹਾਲਾਤ ਨਾ ਬਣੇ, ਅਤੇ ਬਲੈਕ ਆਊਟ ਕੀਤਾ ਜਾਊਗਾ। ਪਹਿਲਾਂ ਇੱਕ ਰਿਹਰਸਲ ਹੋ ਚੁੱਕੀ ਹੈ ਫਿਰੋਜ਼ਪੁਰ ਦੇ ਵਿੱਚ, ਅਤੇ ਫਿਰ ਸਾਇਰਨ ਦੀ ਰਿਹਰਸਲ ਹੋਊਗੀ ਕਿ ਜਦੋਂ ਆਹ ਤੁਹਾਨੂੰ ਆਵਾਜ਼ ਸੁਣੀ ਤਾਂ ਤੁਸੀਂ ਸੇਫ ਜਗ੍ਹਾ 'ਤੇ ਜਾਣ ਦੀ ਕੋਸ਼ਿਸ਼ ਕਰਨੀ ਹੈ। ਕੋਈ ਇਵੈਕੂਏਸ਼ਨ ਦੀ ਸਾਨੂੰ ਸੈਂਟਰ ਵੱਲੋਂ ਕੋਈ ਜਾਂ ਮਿਲਟਰੀ ਵੱਲੋਂ ਕੋਈ ਸਾਨੂੰ ਇਨਫੋਰਮੇਸ਼ਨ ਨਹੀਂ, ਪਰ ਜੋ ਮਤਲਬ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਆਊਗੀ ਜਾਂ ਕੋਈ ਸਾਡੇ ਤੋਂ ਕੋਈ ਪੰਜਾਬ ਸਰਕਾਰ ਵੱਲੋਂ ਹੈਲਪ ਮੰਗਣਗੇ, ਅਸੀਂ ਇਸ ਮਾਮਲੇ 'ਚ ਦੇਸ਼ ਦੇ ਨਾਲ ਖੜ੍ਹੇ ਹਾਂ, ਕਿਉਂਕਿ ਕਿਉਂਕਿ ਇਹ ਦੇਸ਼, ਮੈਂ ਫਿਰ ਕਹਿਣਾ ਕਿ ਨੱਬੇ ਪਰਸੈਂਟ ਕੁਰਬਾਨੀਆਂ ਦੇ ਕੇ ਅਸੀਂ ਉਹੀ ਦੇਸ਼ ਆਜ਼ਾਦ ਕਰਵਾਇਆ ਹੋਇਆ, ਤਾਂ ਅਸੀਂ ਉਸ ਦੇਸ਼ ਦੇ ਨਾਲ ਖੜਾਂਗੇ।
ਸੀਐਮ ਸਾਹਿਬ, ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਨੂੰ ਲੈ ਕੇ ਵੀ ਅੱਜ ਫਿਰ ਤੋਂ ਸਖਤੀ ਦੇ ਇੱਕ ਆਰਡਰ ਹੈ ਕਿ ਐਮ ਸੇਵਾ ਐਪ ਦੇ ਰਾਹੀਂ ਉਹ ਹਾਜ਼ਰੀ ਲਾਉਣਗੇ, ਕਿਉਂਕਿ ਇਸ ਤੋਂ ਪਹਿਲਾਂ ਵੀ ਸਖਤੀ ਕੀਤੀ, ਪਰ ਉਹ ਕਿਤੇ ਨਾ ਕਿਤੇ ਅਜੇ ਵੀ ਸ਼ਿਕਾਇਤਾਂ ਆ ਰਹੀਆਂ ਸੀ। ਅੱਜ ਫਿਰ ਤੁਹਾਡੇ ਸਖਤ ਆਰਡਰ ਹੋਏ।
ਦੇਖੋ ਨਪਿੰਦਰ, ਸਿਸਟਮ ਇੱਕ ਦਿਨ 'ਚ ਤਾਂ ਠੀਕ ਨਹੀਂ ਹੋਣਾ। ਬੜਾ ਖੂਨ 'ਚ ਬਸ ਆ ਗਈਆਂ ਗੱਲਾਂ ਇਹ ਰਿਸ਼ਵਤ ਲੈਣ ਦੀਆਂ। ਕਈਆਂ ਨੂੰ ਤਾਂ ਨੀਂਦ ਹੀ ਨਹੀਂ ਆਉਣੀ ਜਾਂ ਉਹਨਾਂ ਨੂੰ ਰੂਹ ਨੂੰ ਸਕੂਨ ਹੀ ਨਹੀਂ ਮਿਲਦਾ ਜਿੰਨਾ ਚਿਰ ਉਹ ਤਨਖਾਹ ਤੋਂ ਬਿਨਾਂ ਕੋਈ ਕਿਤੋਂ ਇੱਧਰੋਂ ਉੱਧਰੋਂ ਪੈਸੇ ਨਾ ਕਮਾਉਣ। ਹੌਲੀ ਹੌਲੀ ਆਦਤ ਪਊਗੀ ਅਤੇ ਦੋ ਚਾਰ ਹੁੰਦੇ ਆ ਇਹੋ ਜਿਹੇ ਜਿਹੜੇ ਸਾਰਿਆਂ ਨੂੰ ਬਦਨਾਮ ਕਰ ਦਿੰਦੇ ਆ, ਪਰ ਤਨਖਾਹਾਂ ਪੰਜਾਬ ਪੰਜਾਬ ਦੀਆਂ ਤਨਖਾਹਾਂ ਹਰ ਮਹਿਕਮੇ ਦੀਆਂ ਪੂਰੇ ਦੇਸ਼ ਨਾਲੋਂ ਵੱਧ ਨੇ, ਪੂਰੇ ਦੇਸ਼ ਨਾਲੋਂ। ਚਾਹੇ ਪੁਲਿਸ ਦੀਆਂ ਲਾ ਲਓ, ਚਾਹੇ ਤੁਸੀਂ ਟੀਚਰਾਂ ਦੀਆਂ ਲਾ ਲਓ, ਜਿਹੜੇ ਸਰਕਾਰੀ ਟੀਚਰ ਨੇ, ਸਾਰੇ ਮੁਲਕ ਤੋਂ ਵੱਧ ਨੇ ਤਨਖਾਹਾਂ। ਈਵਨ ਬੀ ਬੀ ਐਮ ਬੀ ਵਾਲੇ ਜਿਹੜੇ ਨੇ, ਜਿਹੜੇ ਹਰਿਆਣੇ ਅਤੇ ਰਾਜਸਥਾਨ ਦੇ ਜਿਹੜੇ ਅਫਸਰ ਆਉਂਦੇ ਨੇ, ਉਹ ਆਪਣਾ ਕੇਡਰ ਦੀ ਤਨਖਾਹ ਲੈਣ ਦੀ ਬਜਾਏ ਪੰਜਾਬ ਦੇ ਕੇਡਰ ਦੀ ਤਨਖਾਹ ਲੈਂਦੇ ਆ, ਕਿਉਂਕਿ ਜ਼ਿਆਦਾ ਹੈ ਇੱਥੇ। ਸੋ ਇਸ ਕਰਕੇ ਜੇ ਸਬਰ ਸੰਤੋਖ ਨਾਲ ਖਾਈਏ ਤਾਂ ਦੋ ਰੋਟੀਆਂ ਹੀ ਖਾਣੀਆਂ ਨੇ। ਮੈਂ ਫਿਰ ਬੇਨਤੀ ਕਰਦਾ ਕਿ ਤੁਸੀਂ ਤਾਂ ਦਸ ਹਜ਼ਾਰ ਰੁਪਇਆ ਮੰਗ ਲੈਂਦੇ ਹੋ ਕਿਸੇ ਤੋਂ ਵੀ, ਉਹ ਬੰਦਾ ਪਤਾ ਨਹੀਂ ਕਿਵੇਂ ਲਿਆਉਂਦਾ ਹੋਊਗਾ ਦਸ ਹਜ਼ਾਰ ਰੁਪਇਆ, ਕਿਹਦੇ ਕਿਹਦੇ ਪੈਰੀਂ ਪੈਂਦਾ ਹੋਊਗਾ, ਕਿਸੇ ਮੂਹਰੇ ਕਿਸੇ ਮੂਹਰੇ ਮਿੰਨਤਾਂ ਕਰਦਾ ਹੋਊਗਾ ਕਿਸੇ ਤੋਂ, ਪਤਾ ਨਹੀਂ ਉਹਦੀ ਉਸ ਸਾਈਨ, ਇੱਕ ਸਾਈਨ ਨਾਲ, ਅਫਸਰ ਦੇ ਸਾਈਨ ਨਾਲ ਉਹਦੀ ਕਬੀਲਦਾਰੀ ਲੀਹ 'ਤੇ ਚੜ੍ਹਦੀ ਹੋਊਗੀ। ਅਤੇ ਸੋ ਇਸ ਕਰਕੇ ਇਸ ਗੱਲ ਨੂੰ ਸੋਚਣਾ ਚਾਹੀਦਾ ਕਿ ਹੁਣ ਅੱਜ ਦੇ ਜ਼ਮਾਨੇ 'ਚ ਬਹੁਤ ਹੋ ਗਿਆ, ਹੁਣ ਕੈਮਰੇ ਵੀ ਲੱਗ ਗਏ, ਹੁਣ ਸਾਡੇ ਕੋਲ ਸਾਰੀ ਇਨਫੋਰਮੇਸ਼ਨ ਆਉਂਦੀ ਹੈ ਅਤੇ ਜਿਹੜਾ ਮਰਜ਼ੀ ਹੋਵੇ, ਅਸੀਂ ਕਰਪਸ਼ਨ ਦੇ ਮਾਮਲੇ 'ਤੇ ਜ਼ੀਰੋ ਟੋਲਰੈਂਸ ਆਮ ਆਦਮੀ ਪਾਰਟੀ ਦੀ, ਅਤੇ ਉਹ ਵਾਅਦਾ ਵੀ ਕਰਕੇ ਆਏ ਹੋਏ ਹਾਂ। ਅਤੇ ਜਦੋਂ ਕਿਤੇ ਵੀ ਸ਼ਿਕਾਇਤ ਮਿਲੂਗੀ, ਅਸੀਂ ਇਹ ਨਹੀਂ ਦੇਖਣਾ ਕਿ ਕੌਣ ਹੈ ਉਹ, ਉਹਦਾ ਅਹੁਦਾ ਕਿੱਡਾ ਵੱਡਾ, ਉਹ ਕੌਣ ਹੈ, ਉਹਦਾ ਕੋਈ ਕੋਈ ਰਾਜਨੀਤਿਕ ਕੱਦ ਕਿੱਡਾ ਵੱਡਾ ਜਾਂ ਕਿਸੇ ਲੀਡਰ ਦਾ ਕੋਈ ਰਿਸ਼ਤੇਦਾਰ ਹੈ। ਇਹ ਇਸ ਤਰ੍ਹਾਂ ਦਾ ਕੋਈ ਮਤਲਬ ਜਿਹੜਾ ਉਹ ਮਿੱਤਰਤਾ ਜਾਂ ਕੋਈ ਤਰਸ ਨਹੀਂ ਕੀਤਾ ਜਾਊ।
ਸੀਐਮ ਸਾਹਿਬ, ਅੱਜ ਹਰਿਆਣਾ ਦੇ ਪਬਲਿਕ ਸੀਐਮ ਸਾਹਿਬ, ਹਰਿਆਣਾ ਦੇ ਅੱਜ ਪਬਲਿਕ
ਛੇ ਵਜੇ ਤੋਂ ਹੀ।
ਸਰ, ਜਦੋਂ ਸਾਡੇ ਪੰਜਾਬੀ ਇੰਡਸਟਰੀ ਵਿੱਚ ਬਹੁਤ ਸੋਹਣੀਆਂ ਫਿਲਮਾਂ ਆਉਂਦੀਆਂ ਨੇ ਸਿੱਖ ਇਤਿਹਾਸ ਨੂੰ ਲੈ ਕੇ, ਸਾਡੀ ਪੰਜਾਬੀਅਤ ਨੂੰ ਲੈ ਕੇ, ਲੇਕਿਨ ਫਿਰ ਵੀ ਸਾਡੇ ਹੀ ਪੰਜਾਬੀ ਉਹਨਾਂ ਫਿਲਮਾਂ ਨੂੰ ਜਦੋਂ ਸਪੋਰਟ ਨਹੀਂ ਕਰਦੇ, ਤਾਂ ਉਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ?
ਹੈਲਥ
ਨਹੀਂ ਦੇਖੋ, ਪਤਾ ਕੀ ਹੈ, ਮੈਂ ਤੁਹਾਨੂੰ ਦੱਸਿਆ ਕਿ ਹਿਸਟੋਰੀਕਲ ਫਿਲਮਾਂ ਬਣਾਉਣੀਆਂ ਬਹੁਤ ਔਖਾ ਕੰਮ ਹੈ ਹੁੰਦਾ ਜੀ, ਕਿ ਮਤਲਬ ਕਿਉਂਕਿ ਲੋਕ ਐਂਟਰਟੇਨਮੈਂਟ ਜਾਂ ਕੋਈ ਹਲਕੀਆਂ ਫੁਲਕੀਆਂ ਫਿਲਮਾਂ ਦੇ ਕਈ ਆਦੀ ਹੁੰਦੇ ਆ, ਪਰ ਹਰ ਇੱਕ ਕਿਸਮ ਦੀ ਆਡੀਅੰਸ ਹੈ। ਸੋ ਜਿਹੜੇ ਲੋਕ ਇਤਿਹਾਸ ਨੂੰ ਜਾਣਦੇ ਨੇ ਜਾਂ ਪੜ੍ਹਨਾ ਜਾਣਦੇ ਨੇ ਜਾਂ ਆਪਣੇ ਬੱਚਿਆਂ ਨੂੰ ਸਿਖਾਉਣਾ ਚਾਹੁੰਦੇ ਨੇ, ਉਹ ਜ਼ਰੂਰ ਆਉਣਗੇ, ਆਪਣੇ ਪਰਿਵਾਰਾਂ ਸਮੇਤ ਆਉਣਗੇ। ਸੋ ਐਂ ਧੱਕੇ ਨਾਲ ਤਾਂ ਕਿਸੇ ਨੂੰ ਅਸੀਂ ਦਿਖਾ ਨਹੀਂ ਸਕਦੇ, ਪਰ ਐ ਮੂਵੀ ਜਿਹੜੀ ਹੈ ਇਹ ਕੋਈ ਐਂ ਨਹੀਂ ਹੈਗਾ ਕਿ ਸਿਰਫ ਸਿਨੇਮੇ 'ਚੋਂ ਲੈ ਗਈ ਤਾਂ ਇਹ ਚਲੀ ਜਾਊਗੀ ਕਿਤੇ। ਇਹਨੇ ਕਿਸੇ ਨਾ ਕਿਸੇ ਰੂਪ 'ਚ ਸਾਡੇ ਮੂਹਰੇ ਰਹਿਣਾ ਹੀ ਹੈ। ਕਦੇ ਸਾਨੂੰ ਜਹਾਜ਼ 'ਚ ਵੀ ਦਿਖੂਗੀ ਇਹ ਮੂਵੀ ਜਿਹੜੇ ਟਰੈਵਲ ਕਰਦੇ, ਕਦੇ ਸਾਨੂੰ ਕਿਤੇ ਜਿਹੜੇ ਆ ਜਿਹੜੇ ਸੋਸ਼ਲ ਮੀਡੀਆ 'ਤੇ ਉੱਥੇ ਵੀ ਇਹਦੇ ਡਾਇਲੋਗ ਮਿਲਣਗੇ, ਜਾਂ ਫਿਰ ਉਹ ਜਿਹੜਾ ਅੱਜ ਕੱਲ੍ਹ ਚੱਲਿਆ ਹੋਇਆ ਨੈਟਫਲਿਕਸ ਆ, ਜਿਹੜੇ ਪ੍ਰਾਈਮ ਵੀਡੀਓ ਜੇ ਉਹ ਜਿਹੜੇ ਪਲੇਟਫਾਰਮ ਨੇ, ਉੱਥੇ ਵੀ ਕਿਤੇ ਨਾ ਕਿਤੇ ਮਿਲੂਗੀ। ਫਿਲਮ ਤਾਂ ਪਹਿਲਾਂ ਹੁੰਦਾ ਸੀ ਸਿਨੇਮੇ 'ਚੋਂ ਲੈ ਕੇ ਮੁੜ ਕੇ ਲੱਭਦੀ ਹੋਈ ਨਹੀਂ ਸੀ, ਬੀ ਸੀ ਆਰ ਦੀਆਂ ਉਹ ਟੇਪਾਂ ਟੂਪਾਂ 'ਚ ਆਉਂਦੀ ਹੁੰਦੀ ਸੀ, ਉਹ ਵੀ ਐਂ ਜੇ ਕਰੀ ਜਾਂਦੇ ਹੁੰਦੇ ਸੀ, ਅਤੇ ਹੁਣ ਤਾਂ ਕਿਤੇ ਨਾ ਕਿਤੇ ਆਈ ਜਾਊ।
ਸੀਐਮ ਸਾਹਿਬ, ਹਰਿਆਣਾ ਦੇ ਪਬਲਿਕ ਹੈਲਥ ਮੰਤਰੀ ਦਾ ਬਿਆਨ ਆਇਆ ਜੀ।
ਮਾ ਮਾਨ ਸਾਹਿਬ ਮਾਨ ਸਾਹਿਬ, ਮੇਰਾ ਸਵਾਲ ਹੈ, ਜਿਸ ਤਰ੍ਹਾਂ ਹਿਸਟੋਰੀਕਲ ਫਿਲਮਾਂ ਸਰ ਬਣਦੀਆਂ ਨੇ, ਕੋਈ ਪੰਜਾਬ ਸਰਕਾਰ ਦੇ ਸਮੇਂ 'ਚ ਹੈ ਕੋਈ ਪਲਾਨ ਵੀ ਇਹਨਾਂ ਫਿਲਮਾਂ ਨੂੰ ਪ੍ਰਮੋਟ ਕੀਤਾ ਜਾਵੇ, ਪੰਜਾਬ ਸਰਕਾਰ ਖੁਦ ਯੋਗਦਾਨ ਪਾਵੇ?
ਦੇਖੋ, ਪਤਾ ਕੀ ਹੈ, ਕੋਈ ਜ਼ਿਆਦਾ ਇਸ ਤਰ੍ਹਾਂ ਦਾ ਸਕੋਪ ਹੈ ਨਹੀਂ ਸਾਡੇ ਕੋਲ, ਪਰ ਸਾਡੇ ਪੰਜਾਬੀ ਇਹ ਪ੍ਰੋਡਿਊਸਰ ਜਿਹੜੇ ਨੇ ਉਹ ਇਹ ਇੰਨੇ ਦਿਲਦਾਰ ਨੇ ਕਿ ਉਹਨਾਂ ਨੇ ਉਹ ਜਿਹਨੂੰ ਅੱਜ ਜਨੂਨੀ ਬੰਦਾ ਹੀ ਇਹੋ ਜਿਹੀ ਫਿਲਮ ਬਣਾ ਸਕਦਾ ਜੀ, ਠੀਕ ਹੈ ਨਾ। ਪ੍ਰੋਡਿਊਸਰ ਕ ਐਂ ਨਹੀਂ ਕਹਿੰਦਾ ਕਿ ਮੈਂ ਮੈਂ ਉਹ ਕਹਿੰਦਾ ਯਾਰ ਮੇਰਾ ਨਾਮ ਵੀ ਜਿਹੜਾ ਉਹ ਪੰਨਿਆਂ 'ਚ ਲਿਖਿਆ ਜਾਊਗਾ ਅਤੇ ਡਾਕਟਰ ਸਾਹਿਬ ਸਾਰੇ। ਸੋ ਇਹੋ ਜਿਹੀਆਂ ਫਿਲਮਾਂ ਵਾਸਤੇ ਮਤਲਬ ਇੱਕ ਜਿਗਰਾ ਹੀ ਹੈ। ਸੋ ਅਸੀਂ ਤਾਂ ਪ੍ਰਸ਼ੰਸਾ ਪੱਤਰ ਹੀ ਦੇ ਸਕਦੇ ਹਾਂ ਛੱਬੀ ਜਨਵਰੀ ਨੂੰ ਜਾਂ ਪੰਦਰਾਂ ਅਗਸਤ ਨੂੰ।
ਸੀਐਮ ਸਾਹਿਬ, ਹਰਿਆਣਾ ਸੀਐਮ ਸਾਹਿਬ, ਇੱਕ ਸਵਾਲ ਇੱਕੋ ਨਹੀਂ।